ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਵਾਲੀ ਭਰਮੀ ਮੋਟੀ ਮਿਰਚ। ਇੱਥੇ ਆਪਾਂ ਮੋਟੀਆਂ ਮਿਰਚਾਂ ਲੈ ਲਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਆਪਾਂ ਵਿਚਕਾਰ ਤੋਂ ਚੀਰੇ ਦੇ ਲਵਾਂਗੇ ਚਾਕੂ ਦੇ ਨਾਲ। ਇਹਨਾਂ ਦੇ ਵਿੱਚ ਕੋਈ ਬਹੁਤ ਸਾਰੇ ਬੀਜ ਨਹੀਂ ਹੁੰਦੇ, ਵਿੱਚੋਂ ਇਹ ਤਕਰੀਬਨ ਖਾਲੀ ਹੁੰਦੀਆਂ ਨੇ, ਥੋੜੇ ਹੀ ਬੀਜ ਹੁੰਦੇ ਆ। ਇਹਨਾਂ ਮਿਰਚਾਂ ਨੂੰ ਆਪਾਂ ਧੋ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਚੀਰੇ ਦੇ ਰਹੇ ਹਾਂ। ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਚੀਰੇ ਦੇ ਕੇ ਤਿਆਰ ਕਰ ਲੈਣੇ ਆ। ਇਹ ਮਿਰਚਾਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਆਲੂ ਵਾਲੀਆਂ ਭਰ ਕੇ ਮਿਰਚਾਂ ਬਣਾਵਾਂਗੇ। ਵੈਸੇ ਤਾਂ ਮਿਰਚਾਂ ਕਾਫੀ ਤਰੀਕਿਆਂ ਦੇ ਨਾਲ ਭਰ ਕੇ ਬਣਾਈਆਂ ਜਾਂਦੀਆਂ ਨੇ, ਪਰ ਅੱਜ ਆਪਾਂ ਆਲੂਆਂ ਦੇ ਮਸਾਲੇ ਨਾਲ ਭਰ ਕੇ ਮਿਰਚ ਬਣਾਵਾਂਗੇ।
ਆਪਾਂ ਸਾਰੀਆਂ ਮਿਰਚਾਂ ਨੂੰ ਚੀਰੇ ਦੇ ਲਏ ਨੇ, ਤੁਸੀਂ ਦੇਖ ਸਕਦੇ ਹੋ ਵਿੱਚੋਂ ਇਹ ਮਿਰਚਾਂ ਬਿਲਕੁਲ ਖਾਲੀ ਨੇ। ਹੁਣ ਇੱਥੇ ਆਪਾਂ 4 ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਬੋਇਲ ਕਰਕੇ ਕੱਦੂਕਸ਼ ਕਰ ਲਿਆ ਸੀਗਾ। ਅੱਧੀ ਕੌਲੀ ਆਪਾਂ ਬਰੀਕ ਕੱਟੇ ਹੋਏ ਪਿਆਜ਼ ਲਏ ਨੇ, ਇੱਕ ਕੌਲੀ ਧਨੀਏ ਦੀ ਲਈ ਹੈ ਤੇ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਨੇ। ਇੱਕ ਚਮਚ ਆਪਾਂ ਅਦਰਕ ਲਸਣ ਦੀ ਪੇਸਟ ਲਈ ਹੈ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਬੋਲ ਦੇ ਵਿੱਚ ਪਾ ਲਵਾਂਗੇ। ਆਲੂ, ਪਿਆਜ਼, ਮਿਰਚਾਂ, ਸਾਰਾ ਕੁਝ, ਧਨੀਆ, ਸਭ ਕੁਝ ਇੱਕ ਬੋਲ ਦੇ ਵਿੱਚ ਪਾ ਲਵਾਂਗੇ ਆਪਾਂ। ਹੁਣ ਆਪਾਂ ਸਾਰਾ ਕੁਝ ਬੋਲ ਦੇ ਵਿੱਚ ਪਾ ਲਿਆ, ਅਦਰਕ ਲਸਣ ਵਗੈਰਾ, ਤੇ ਇੱਥੇ ਇੱਕ ਚਮਚ ਭਰ ਕੇ ਆਪਾਂ ਨਮਕ ਦਾ ਪਾਵਾਂਗੇ। ਅੱਧਾ ਚਮਚ ਆਪਾਂ ਲਾਲ ਮਿਰਚ ਦਾ ਲਿਆ। ਲਾਲ ਮਿਰਚ ਆਪਾਂ ਥੋੜੀ ਘੱਟ ਰੱਖਾਂਗੇ ਕਿਉਂਕਿ ਆਪਣੀ ਮਿਰਚਾਂ ਦੀ ਹੀ ਸਬਜ਼ੀ ਹੈ। ਇੱਕ ਚਮਚ ਆਪਾਂ ਫਰੈਸ਼ ਮਸਾਲੇ ਦਾ ਲਿਆ। 1/4 ਚਮਚ ਆਪਾਂ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਪਾਉਣ ਦੇ ਨਾਲ ਇਹ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਅੱਧਾ ਚਮਚ ਇੱਥੇ ਆਪਾਂ ਹਲਦੀ ਦਾ ਪਾਵਾਂਗੇ ਤੇ 2 ਪਿੰਚ ਇੱਥੇ ਆਪਾਂ ਹਿੰਗ ਪਾਵਾਂਗੇ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ। ਮਸਾਲਾ ਆਪਣਾ ਮਿਕਸ ਹੋ ਗਿਆ। ਹੁਣ ਇਹਨੂੰ ਆਪਾਂ ਮਿਰਚਾਂ ਦੇ ਵਿੱਚ ਭਰ ਲਵਾਂਗੇ। ਇੱਥੇ ਤੁਸੀਂ ਚਾਹੇ ਚਮਚ ਨਾਲ ਭਰ ਸਕਦੇ ਹੋ, ਚਾਹੇ ਹੱਥ ਨਾਲ ਭਰ ਸਕਦੇ ਹੋ, ਤੁਹਾਡੀ ਮਰਜ਼ੀ ਆ। ਆਪਾਂ ਚੰਗੀ ਤਰ੍ਹਾਂ ਮਿਰਚਾਂ ਭਰ ਲੈਣੀਆਂ ਨੇ, ਇਹ ਦੱਬ ਦੱਬ ਕੇ ਮਸਾਲਾ ਭਰਨਾ ਸਾਰੀਆਂ ਮਿਰਚਾਂ ਦੇ ਵਿੱਚ। ਕਿਤੋਂ ਵੀ ਮਿਰਚ ਖਾਲੀ ਨਹੀਂ ਰਹਿਣੀ ਚਾਹੀਦੀ ਹੈਗੀ, ਬਿਲਕੁਲ ਚੰਗੀ ਤਰ੍ਹਾਂ ਭਰਨੀਆਂ ਨੇ ਆਪਾਂ। ਸਾਰੀਆਂ ਮਿਰਚਾਂ ਇਹ ਵਿੱਚੋਂ ਖਾਲੀ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਮਿਰਚਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ।
ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਭਰ ਕੇ ਤਿਆਰ ਕਰ ਲੈਣੀਆਂ ਨੇ। ਚੰਗੀ ਤਰ੍ਹਾਂ ਮਸਾਲਾ ਭਰਨਾ ਆਪਾਂ ਸਾਰੀਆਂ ਮਿਰਚਾਂ ਦੇ ਵਿੱਚ। ਇਹਨਾਂ ਮਿਰਚਾਂ ਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਜਿਵੇਂ ਮਰਜ਼ੀ ਖਾ ਸਕਦੇ ਹੋ। ਬੱਚਿਆਂ ਦੇ ਲੰਚ ਬਾਕਸ ਦੇ ਵਿੱਚ ਵੀ ਪਾ ਸਕਦੇ ਹੋ, ਨਾਲ ਪਰਾਂਠਾ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀਆਂ ਨੇ ਇਹ ਮਿਰਚਾਂ ਔਰ ਕੌੜੀਆਂ ਵੀ ਨਹੀਂ ਹੁੰਦੀਆਂ ਇੰਨੀਆਂ, ਬੱਚੇ ਇਹਨੂੰ ਖੁਸ਼ ਹੋ ਕੇ ਖਾਣਗੇ। ਸਾਰੀਆਂ ਮਿਰਚਾਂ ਆਪਾਂ ਭਰ ਲਈਆਂ ਨੇ। ਹੁਣ ਆਪਾਂ ਕੜਾਹੀ ਰੱਖ ਲਈ ਹੈ ਗੈਸ ਤੇ, ਤੇ ਇਹਦੇ ਵਿੱਚ ਆਪਾਂ 2 ਕੜਛੀਆਂ ਸਰੋਂ ਦਾ ਤੇਲ ਪਾਵਾਂਗੇ। ਸਰੋਂ ਦਾ ਤੇਲ ਆਪਣਾ ਪਹਿਲਾਂ ਹੀ ਕਲਕਾ ਕੇ ਰੱਖਿਆ ਹੋਇਆ। ਹੁਣ ਆਪਾਂ ਜਸਟ ਗਰਮ ਕਰਾਂਗੇ, ਆਪਾਂ ਧੂੰਆਂ ਨਹੀਂ ਕੱਢਣਾ ਹੈਗਾ ਤੇਲ ਦਾ। ਹੁਣ ਜਿਉਂ ਹੀ ਆਪਣਾ ਤੇਲ ਗਰਮ ਹੋ ਜਾਂਦਾ, ਇਹਦੇ ਵਿੱਚ ਆਪਾਂ ਸਾਰੀਆਂ ਮਿਰਚਾਂ ਇੱਕ ਇੱਕ ਕਰਕੇ ਰੱਖ ਦੇਵਾਂਗੇ ਤੇਲ ਦੇ ਵਿੱਚ। ਸਾਰੀਆਂ ਮਿਰਚਾਂ ਆਪਾਂ ਇਸੇ ਤਰ੍ਹਾਂ ਰੱਖਦੇ ਜਾਣਾ ਹੈ। ਇਹ ਮਿਰਚਾਂ ਦੀ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੀਆਂ, ਇਹ ਬੜੀਆਂ ਸੌਫਟ ਜਿਹੀਆਂ ਹੁੰਦੀਆਂ ਨੇ। ਆਪਾਂ ਸਾਰੀਆਂ ਮਿਰਚਾਂ ਹੀ ਰੱਖ ਦੇਣੀਆਂ ਨੇ, ਉੱਪਰ ਤੱਕ ਚਿਣ ਦੇਵਾਂਗੇ ਜਿੰਨੀਆਂ ਵੀ ਆਪਣੀਆਂ ਮਿਰਚਾਂ ਨੇ, ਕਿਉਂਕਿ ਇਹ ਥੋੜੀ ਦੇਰ ਦੇ ਵਿੱਚ ਢਲ ਜਾਂਦੀਆਂ ਨੇ, ਫਿਰ ਇਹ ਸੈੱਟ ਹੋ ਜਾਂਦੀਆਂ ਨੇ ਬਸ ਕੜਾਹੀ ਦੇ ਵਿੱਚ। ਹੁਣ ਆਪਾਂ ਕੜਾਹੀ ਨੂੰ ਇੱਕ ਵਾਰ ਘੁਮਾ ਦਾਂਗੇ, ਕਿਉਂਕਿ ਜਿਹੜਾ ਤੇਲ ਆ ਉਹ ਸਾਰੀਆਂ ਮਿਰਚਾਂ ਦੇ ਨੀਚੇ ਆ ਜਾਊਗਾ। ਇਸ ਤਰ੍ਹਾਂ ਜਿਉਂ-ਜਿਉਂ ਆਪਾਂ ਮਿਰਚਾਂ ਦੀ ਸਾਈਡ ਚੇਂਜ ਕਰਾਂਗੇ, ਇਹ ਬਹੁਤ ਜਲਦੀ ਢਲ ਜਾਂਦੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਮਿਰਚਾਂ ਦਾ ਕਲਰ ਜਿਹੜਾ ਹੈਗਾ ਉਹ ਥੋੜਾ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਇਹਨੂੰ ਨਾ ਆਪਾਂ ਸਾਈਡਾਂ ਚੇਂਜ ਕਰ ਦੇਵਾਂਗੇ। ਜੇ ਇੱਕ ਚਮਚ ਦੀ ਸਹਾਇਤਾ ਨਾਲ ਸਾਈਡ ਚੇਂਜ ਕਰਨੀ ਔਖੀ ਹੈ ਤਾਂ ਇਹਨੂੰ ਆਪਾਂ 2 ਚਮਚ ਦੀ ਸਹਾਇਤਾ ਦੇ ਨਾਲ ਸਾਈਡਾਂ ਚੇਂਜ ਕਰਦੇ ਜਾਵਾਂਗੇ। ਇਹ ਬਹੁਤ ਹੀ ਜਲਦੀ ਬਣ ਜਾਣੀਆਂ ਨੇ ਮਿਰਚਾਂ ਆਪਣੀਆਂ। ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਦੇ ਵਿੱਚ ਹੀ ਕਿੰਨਾ ਸਾਈਡਾਂ ਦਾ ਫਰਕ ਪੈ ਗਿਆ। ਬਸ ਜਿਉਂ-ਜਿਉਂ ਦੇਖ ਕੇ ਆਪਾਂ ਇਹਦੀਆਂ ਸਾਈਡਾਂ ਜ਼ਰੂਰ ਚੇਂਜ ਕਰਦੇ ਰਹਿਣਾ। ਅਗਰ ਨੀਚੇ ਵਾਲੀ ਸਾਈਡ ਪੱਕ ਜਾਂਦੀ ਹੈ ਤਾਂ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ, ਜਿਹੜੀ ਸਾਈਡ ਨਰਮ ਆ ਉਹ ਪੱਕ ਜੂਗੀ ਫਿਰ। ਇਸੇ ਤਰ੍ਹਾਂ ਹੀ ਆਪਾਂ ਸਾਈਡਾਂ ਚੇਂਜ ਕਰਦੇ ਕਰਦੇ ਮਿਰਚਾਂ ਨੂੰ ਪਕਾ ਲੈਣਾ, ਬਹੁਤ ਜਲਦੀ ਢਲ ਜਾਣਗੀਆਂ ਇਹ।
ਬੜਾ ਕੇਅਰਫੁਲੀ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਿਣਾ ਆਪਾਂ, ਕਿਉਂਕਿ ਇੱਕ ਚਮਚ ਦੀ ਸਹਾਇਤਾ ਨਾਲ ਥੋੜੀ ਇਹਨਾਂ ਦੀ ਸਾਈਡ ਚੇਂਜ ਕਰਨੀ ਔਖੀ ਹੋ ਜਾਂਦੀ ਹੈ, ਸਲਿੱਪਰੀ ਹੋ ਜਾਂਦੀਆਂ ਨੇ ਇਹ ਤੇਲ ਲੱਗਣ ਦੀ ਵਜ੍ਹਾ ਦੇ ਨਾਲ। ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਦੇ ਵਿੱਚ ਆਪਣੀਆਂ ਮਿਰਚਾਂ ਕਿੰਨੀਆਂ ਢਲ ਚੁੱਕੀਆਂ ਨੇ, ਬਿਲਕੁਲ ਹੀ ਆਲਮੋਸਟ ਪੱਕ ਚੁੱਕੀਆਂ ਨੇ। ਬਹੁਤ ਘੱਟ ਟਾਈਮ ਲੱਗਦਾ ਇਹ ਸਬਜ਼ੀ ਬਣਨ ਵਾਸਤੇ। ਬਸ ਜਿੱਥੋਂ ਕਿਤੋਂ ਆਪਾਂ ਨੂੰ ਨਰਮ ਲੱਗਦੀਆਂ ਨੇ, ਆਪਾਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਿਣਾ। ਇਹਨਾਂ ਦਾ ਮਸਾਲਾ ਵਗੈਰਾ ਵੀ ਮਿਰਚਾਂ ਦੇ ਵਿੱਚੋਂ ਨਹੀਂ ਨਿਕਲਦਾ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ ਇਹ। ਯਕੀਨ ਮੰਨਿਓ, ਇਹ ਮਿਰਚਾਂ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਨੇ, ਤੁਸੀਂ ਜ਼ਰੂਰ ਹੀ ਇੱਕ ਵਾਰ ਬਣਾ ਕੇ ਟਰਾਈ ਕਰਿਓ। ਅਗਰ ਤੁਸੀਂ ਇੱਕ ਹੀ ਤਰੀਕੇ ਦੇ ਨਾਲ ਮਿਰਚਾਂ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਆਪਾਂ ਨੂੰ ਕੁਝ ਨਵਾਂ ਵੀ ਟਰਾਈ ਕਰਨਾ ਚਾਹੀਦਾ। ਤੁਸੀਂ ਆਲੂ ਵਾਲੀਆਂ ਮਿਰਚਾਂ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਦੱਸਿਓ ਤੁਹਾਡੀਆਂ ਮਿਰਚਾਂ ਕਿਸ ਤਰ੍ਹਾਂ ਦੀਆਂ ਬਣੀਆਂ। ਬਹੁਤ ਹੀ ਟੇਸ਼ਟੀ ਮਿਰਚਾਂ ਬਣ ਕੇ ਤਿਆਰ ਹੁੰਦੀਆਂ ਨੇ ਇਹ। ਗੈਸ ਆਪਾਂ ਇੱਥੇ ਲੋ ਟੂ ਮੀਡੀਅਮ ਰੱਖਣੀ ਆ, ਗੈਸ ਨਹੀਂ ਤੇਜ਼ ਰੱਖਣੀ, ਕਿਉਂਕਿ ਨਹੀਂ ਤਾਂ ਫਿਰ ਮਿਰਚਾਂ ਨੇ ਜਿਹੜੀਆਂ ਨੀਚੇ ਤੋਂ ਸੜ ਜਾਣਗੀਆਂ। ਜੇਕਰ ਤੁਸੀਂ ਇਹਨਾਂ ਨੂੰ ਢੱਕ ਕੇ ਪਕਾਉਣਾ ਚਾਹੁੰਦੇ ਹੋ ਤਾਂ ਢੱਕ ਕੇ ਵੀ ਪਕਾ ਸਕਦੇ ਹੋ, ਫਿਰ ਤੁਸੀਂ ਗੈਸ ਨੂੰ ਬਿਲਕੁਲ ਸਿਮ ਹੀ ਰੱਖਿਓ ਜੇਕਰ ਤੁਸੀਂ ਢੱਕ ਕੇ ਪਕਾਉਣੇ ਚਾਹੁੰਦੇ ਹੋ। ਵੈਸੇ ਇੰਨੀ ਇਹਨਾਂ ਨੂੰ ਕੋਈ ਢੱਕ ਕੇ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਹੁੰਦੀਆਂ ਨੇ ਤੇ ਜਲਦੀ ਪੱਕ ਕੇ ਤਿਆਰ ਹੋ ਜਾਂਦੀਆਂ ਨੇ। ਸਬਜ਼ੀ ਆਪਣੀ ਪੱਕ ਚੁੱਕੀ ਹੈ। ਜੇਕਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।